ਕਿਸਾਨ ਸਾਨੂੰ ਸਾਰਿਆਂ ਨੂੰ ਪਤਾ ਕਿ ਖੇਤੀ ਕਰਦਾ ਹੈ, ਫਸਲ ਬੀਜਦਾ ਹੈ, ਪਰ ਉਹ ਖੇਤੀ ਕਿਉਂ ਕਰਦਾ ਹੈ, ਕਿਸ ਲਈ ਕਰਦਾ ਹੈ, ਇਸ ਬਾਰੇ ਵੀ Guru ਸਾਹਿਬ ਬੜਾ ਹੀ ਪਿਆਰਾ ਸ਼ਬਦ ਉਚਾਰਦੇ ਹਨ ਕਿ ਕਿਰਸਾਨੀ ਕਿਰਸਾਨ ਕਰੇ ਲੋਚੈ ਜੀਉ ਲਾਏ, ਹਲ ਜੋਤੈ ਉਦਮ ਕਰੇ ਮੇਰਾ ਪੁੱਤ ਧੀ ਖਾਏ। ਕਹਿਣ ਤੋਂ ਭਾਵ ਕਿ ਕਿਸਾਨ ਜਦ ਕਿਸਾਨੀ ਕਰਦਾ ਹੈ ਤਾਂ ਬੜੀ ਇਮਾਨਦਾਰੀ ਨਾਲ ਕਰਦਾ ਹੈ, ਬੜੇ ਚਾਅ ਨਾਲ ਕਰਦਾ ਹੈ, ਬੜੇ ਹੀ ਪਿਆਰ ਨਾਲ ਕਰਦਾ ਹੈ। ਉਹ ਹਲ ਵਾਹੁੰਦਾ ਹੈ, ਪਾਣੀ ਲਾਉਂਦਾ ਹੈ, ਫਸਲ ਬੀਜਦਾ ਹੈ ਤੇ ਸੋਚਦਾ ਹੈ ਕਿ ਇਹ ਮਿਹਨਤ ਨਾਲ ਤਿਆਰ ਕੀਤੀ ਹੋਈ ਫਸਲ ਮੇਰੇ ਪੁੱਤ ਧੀ ਖਾਣਗੇ। ਇਹ ਚਾਅ ਹੈ ਕਿਸਾਨ ਦੇ ਮਨ ਦਾ ਕਿ ਜੋ ਫਲ ਇਸ ਫਸਲ ਨੂੰ ਲੱਗਾ ਹੈ ਉਹ ਮੇਰੇ ਧੀਆਂ ਪੁੱਤਰ ਖਾਣ। ਕਿਸਾਨ ਦੁਨੀਆ ਦੇ ਸਾਰੇ ਹੀ ਜੀਆਂ ਨੂੰ ਆਪਣੇ ਧੀਆਂ ਪੁੱਤਰ ਸਮਝਦਾ ਹੈ। ਉਹ ਸਭ ਲਈ ਅਨਾਜ ਪੈਦਾ ਕਰਦਾ ਹੈ ਤੇ ਸੋਚਦਾ ਹੈ ਕਿ ਕੋਈ ਵੀ ਬਿਨਾਂ ਰੋਟੀ ਤੋਂ ਨਾ ਸੋਵੇ। ਇਸ ਦੀ ਸੋਚ ਨੂੰ Guru ਪਾਤਸ਼ਾਹ ਆਪਣੇ ਸ਼ਬਦਾਂ ਵਿੱਚ ਸ਼ਿੰਗਾਰ ਕੇ ਸਾਨੂੰ ਰੱਬ ਨਾਲ ਜੋੜਦੇ ਹਨ ਕਿ ਜਿਵੇਂ ਕਿਸਾਨ ਜੀ ਜਾਨ ਨਾਲ ਖੇਤੀ ਕਰਦਾ ਹੈ, ਐ ਮਨਾ ਤੂੰ ਵੀ ਕਿਸਾਨ ਵਾਂਗ ਮਿਹਨਤ ਕਰ, ਰੱਬ ਦੇ ਨਾਲ ਜੋੜ, ਅੰਦਰ ਚੰਗੇ ਖਿਆਲਾਂ ਵਾਲੀ ਫਸਲ ਪੈਦਾ ਕਰ, ਤਾਂ ਜੋ ਤੇਰੇ ਅੰਦਰਲੀ ਦੁਨੀਆ, ਜੋ ਤੇਰਾ ਅੰਦਰ ਦਾ ਜਗਤ ਹੈ, ਜੋ ਤੇਰੇ ਦਿਮਾਗ ਦੇ ਅੰਦਰ ਦੇ ਖਿਆਲ ਹਨ, ਜੋ ਧੀਆਂ ਪੁੱਤਰ ਹਨ, ਉਹ ਚੰਗੇ ਹੋ ਸਕਣ, ਉਹ ਰੱਜ ਸਕਣ, ਉਹ ਰੱਬੀ ਗੁਣਾਂ ਨੂੰ, ਪਰਮਾਤਮਾ ਦੀ ਸਿਫਤ ਸਲਾਹ ਨੂੰ ਛਕ ਸਕਣ। ਸੋ ਇਹ ਤਾਂ ਸੀ ਕਿ ਕਿਸਾਨ ਫਸਲ ਕਿਉਂ ਤੇ ਕਿਸ ਲਈ ਬੀਜਦਾ ਹੈ, ਪਰ ਗੁਰਬਾਣੀ ਸਾਨੂੰ ਇਹ ਵੀ ਨਾਲ ਹੀ ਸਮਝਾਉਂਦੀ ਹੈ ਕਿ ਇਸ ਜ਼ਮੀਨ ਉੱਤੇ ਅੰਨ ਪੈਦਾ ਕਰਨ ਵਾਲਾ ਸਿਰਫ ਕਿਸਾਨ ਹੈ। ਇਸ ਤੋਂ ਬਿਨਾਂ ਤਾਂ ਜ਼ਮੀਨ ਬੰਜਰ ਹੈ ਅਤੇ ਕਿਸਾਨ ਤੋਂ ਬਿਨਾਂ ਜੇ ਕਿਸਾਨ ਫਸਲ ਹੀ ਨਾ ਬੀਜੇ, ਜੇ ਉਹ ਕਿਸਾਨੀ ਹੀ ਨਾ ਕਰੇ, ਤਾਂ ਸਾਡੇ ਸਾਰੇ ਮਨੁੱਖਾਂ ਦਾ ਬੜਾ ਹੀ ਭੈੜਾ ਹਾਲ ਹੋ ਸਕਦਾ ਹੈ। ਜਿਵੇਂ ਕਿ ਗੁਰਬਾਣੀ ਵਿੱਚ ਇੱਕ ਪੰਕਤੀ ਹੈ ਕਿ ਜੈਸੇ ਹਲ ਹਰ ਬਿਨਾ ਜ਼ਮੀਨ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ, ਕੁੰਡੀ ਬਿਨ ਕਿਆ ਗੰਠ ਚੜਾਈਐ, ਸਾਧੂ ਬਿਨ ਤੈਸੇ ਅਬਗਤ ਜਾਈਏ। ਸੋ ਇਸ ਬੰਦ ਦਾ ਜੋ ਅਰਥ ਹੈ ਕਿ ਜਿਵੇਂ ਕਿਸਾਨ ਤੋਂ ਬਿਨਾਂ ਜ਼ਮੀਨ ਨਹੀਂ ਬੀਜੀ ਜਾ ਸਕਦੀ, ਇਹ ਤਿੰਨ ਉਦਾਹਰਣ ਨੇ। ਉਸ ਤੋਂ ਅਗਲੀ ਉਦਾਹਰਣ ਹੈ ਕਿ ਸੂਤਰ ਤੋਂ ਬਿਨਾਂ ਮਣਕੇ ਨਹੀਂ ਪਰੋਏ ਜਾ ਸਕਦੇ, ਕੁੰਡੀ ਤੋਂ ਬਿਨਾਂ ਗੰਢ ਨਹੀਂ ਪਾਈ ਜਾ ਸਕਦੀ। ਇਸੇ ਤਰ੍ਹਾਂ Guru ਦੀ ਸ਼ਰਨ ਤੋਂ ਬਿਨਾਂ ਜ਼ਿੰਦਗੀ ਸਫਲ ਨਹੀਂ ਕੀਤੀ ਜਾ ਸਕਦੀ। Guru ਦੀ ਸ਼ਰਨ ਤੋਂ ਬਿਨਾਂ ਜੋ ਮਨੁੱਖ ਹੈ ਉਹ ਭੈੜੇ ਖਿਆਲਾਂ ਵਾਲਾ ਹੀ ਰਹਿ ਜਾਂਦਾ ਹੈ। ਸੋ ਜਿਵੇਂ ਕਿਸਾਨ ਤੋਂ ਬਿਨਾਂ ਜੋ ਸਾਡਾ ਮਨੁੱਖਾਂ ਦਾ ਭੈੜਾ ਹਾਲ ਹੁੰਦਾ ਹੈ, Guru ਸਾਹਿਬ ਜੀ ਇੱਥੇ ਤਿੰਨ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ ਕਿ ਜੀਵਨ ਵਿੱਚ Guru ਨਹੀਂ ਤਾਂ ਸਾਡਾ ਜੀਵਨ ਭੈੜਾ ਬਣ ਜਾਂਦਾ ਹੈ, ਅਤੇ ਜੇ ਕਿਸਾਨ ਹਲ ਨਾ ਵਾਹੇ ਤਾਂ ਸੋਚੋ ਸਾਡਾ ਕੀ ਹਾਲ ਹੋਏਗਾ।
ਕਿਸਾਨ ਦੀ ਮਿਹਨਤ ਦੀ ਸਾਨੂੰ ਸਾਰਿਆਂ ਨੂੰ ਕਦਰ ਕਰਨੀ ਚਾਹੀਦੀ ਹੈ, ਉਸ ਨੂੰ ਬਣਦਾ ਸਨਮਾਨ ਦੇਣਾ ਚਾਹੀਦਾ ਹੈ। ਉਹ ਦਿਨ ਰਾਤ ਇੱਕ ਕਰਕੇ ਸਾਡੇ ਲਈ ਅਨਾਜ ਪੈਦਾ ਕਰਦਾ ਹੈ। ਉਹ ਸਾਰੀ ਜਵਾਨੀ ਤੇ ਬੁਢੇਪਾ ਇਸੇ ਕੰਮ ਵਿੱਚ ਲਾ ਦਿੰਦਾ ਹੈ। ਉਹ ਇਸ ਖੇਤੀ ਨਾਲ ਕੋਈ ਵੱਡਾ ਸ਼ਾਹੂਕਾਰ ਤਾਂ ਨਹੀਂ ਬਣਦਾ, ਪਰ ਉਹ ਇੱਕ ਰੱਬ ਹੋਣ ਦਾ ਫਰਜ਼ ਜ਼ਰੂਰ ਨਿਭਾਉਂਦਾ ਹੈ। ਜਿਵੇਂ ਮਾਲਕ ਉਹ ਪਰਮਾਤਮਾ ਸਭ ਨੂੰ ਦਾਤਾਂ ਦੇਣ ਵਾਲਾ ਹੈ, ਇੰਜ ਹੀ ਕਿਸਾਨ ਵੀ ਦਾਤਾ ਹੈ, ਅੰਨਦਾਤਾ ਹੈ। ਇਹ ਕਿਸਾਨ ਸਭ ਨੂੰ ਅਨਾਜ ਦੇਣ ਵਾਲਾ ਹੈ, ਸਭ ਨੂੰ ਭੋਜਨ ਦੇਣ ਵਾਲਾ ਹੈ, ਸਭ ਨੂੰ ਰੋਟੀ ਦੇਣ ਵਾਲਾ ਹੈ। ਇਸ ਦੇ ਦਿਲ ਵਿੱਚ ਸਿਰਫ ਦੂਜਿਆਂ ਲਈ ਪਿਆਰ ਹੈ। ਇਸ ਨਾਲ ਸਾਨੂੰ ਵੀ ਪਿਆਰ ਕਰਨ ਦੀ ਲੋੜ ਹੈ ਤਾਂ ਜੋ ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ ਮਿਲ ਸਕਣ। ਸੋ ਸੰਗਤ ਜੀ, ਇਸ ਤਰ੍ਹਾਂ ਦੇ ਬਹੁਤ ਸਾਰੀਆਂ ਕਿਸਾਨੀ ਨਾਲ ਸੰਬੰਧਿਤ ਵਿਚਾਰਾਂ Guru ਸਾਹਿਬ ਨੇ ਗੁਰਬਾਣੀ ਅੰਦਰ ਦਰਜ ਕੀਤੀਆਂ ਹਨ ਅਤੇ ਇਹਨਾਂ ਵਿਚਾਰਾਂ ਰਾਹੀਂ Guru ਸਾਹਿਬ ਨੇ ਇੱਕ ਤਾਂ ਕਿਸਾਨੀ ਦੇ ਰੁਤਬੇ ਨੂੰ ਉੱਚਾ ਚੁੱਕਿਆ ਹੈ, ਦੂਸਰਾ ਸਾਨੂੰ ਕਿਸਾਨੀ ਨਾਲ ਜੋੜਿਆ ਹੈ, ਤੀਸਰਾ ਕਿਸਾਨ ਨੂੰ ਵੇਖ ਕੇ ਅਸੀਂ ਆਪਣੇ ਜੀਵਨ ਨੂੰ ਕਿਵੇਂ ਸਵਾਰਨਾ ਹੈ ਇਹ ਵੀ ਗੁਰਬਾਣੀ ਅੰਦਰ ਦੱਸਿਆ ਹੈ। ਸੋ ਅੱਜ ਇਹਨਾਂ ਹੀ ਕਿਸਾਨਾਂ ਨਾਲ ਜਿਸ ਨੂੰ Guru ਪਾਤਸ਼ਾਹ ਨੇ ਵੱਡਾ ਰੁਤਬਾ ਦਿੱਤਾ ਹੈ ਅਤੇ ਜੋ ਖੇਤੀ Guru ਨਾਨਕ ਪਾਤਸ਼ਾਹ ਜੀ ਕਰਦੇ ਰਹੇ ਹਨ, ਉਸ ਕਿੱਤੇ ਨੂੰ, ਉਸ ਫਸਲ ਨੂੰ ਅੱਜ ਸਰਕਾਰ ਸ਼ਾਹੂਕਾਰਾਂ ਨੂੰ ਵੇਚਣ ਜਾ ਰਹੀ ਹੈ, ਜਿਸ ਦਾ ਵਿਰੋਧ ਸਾਰੇ ਕਿਸਾਨ ਕਰ ਰਹੇ ਨੇ। ਇਸ ਦਾ ਸਾਨੂੰ ਸਭ ਨੂੰ ਸਾਥ ਦੇਣ ਦੀ ਲੋੜ ਹੈ ਤਾਂ ਜੋ ਇਹ ਅੰਨਦਾਤਾ ਨੂੰ ਇਨਸਾਫ ਮਿਲ ਸਕੇ। ਇਹ ਲੜਾਈ ਇਹਨਾਂ ਦੀ ਨਹੀਂ, ਇਹ ਤਾਂ ਸਾਡੀ ਹੈ, ਕਿਉਂਕਿ ਜੋ ਅਨਾਜ ਪ੍ਰਾਈਵੇਟ ਹੱਥਾਂ ਵਿੱਚ ਜਾਂਦਾ ਹੈ ਤਾਂ ਇਸ ਦਾ ਸਿੱਧਾ ਸਿੱਧਾ ਇੱਕੋ ਹੀ ਅਰਥ ਹੈ ਕਿ ਸਾਡੇ ਸਾਰਿਆਂ ਦੀ ਜਾਨ ਇਹਨਾਂ ਦੇ ਹੱਥਾਂ ਵਿੱਚ ਹੈ। ਇਹ ਜਿਵੇਂ ਚਾਹਣ ਇਸ ਨੂੰ ਮਰੋੜ ਸਕਦੇ ਨੇ, ਜਦੋਂ ਚਾਹਣ ਰੇਟ ਵਧਾ ਸਕਦੇ ਨੇ, ਜਦੋਂ ਚਾਹਣ ਘਟਾ ਸਕਦੇ ਨੇ। ਅਤੇ ਦੂਜੇ ਪਾਸੇ ਸਾਨੂੰ ਇਹ ਵੇਖ ਕੇ ਵੀ ਖੁਸ਼ੀ ਹੈ ਕਿ ਇਸ ਮੋਰਚੇ ਨੇ ਸਾਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਫਿਰ ਤੋਂ ਇੱਕ ਕਰ ਦਿੱਤਾ ਹੈ, ਕਿਉਂਕਿ ਇਹ ਸਰਾਸਰ ਬੇਇਨਸਾਫੀ ਸੀ ਜੋ ਸਰਕਾਰ ਕਰ ਰਹੀ ਹੈ। ਇਸ ਵਿਰੁੱਧ ਸਾਰਿਆਂ ਦਾ ਇਕੱਠਾ ਹੋਣਾ ਇਹ ਸਬੂਤ ਹੈ ਕਿ ਲੋਕ ਅੱਜ ਵੀ ਸੱਚ ਦੇ ਨਾਲ ਖਲੋਂਦੇ ਨੇ, ਸੱਚ ਦੇ ਲਈ ਲੜਦੇ ਨੇ, ਸੱਚ ਦੇ ਲਈ ਪਹਿਰਾ ਦਿੰਦੇ ਨੇ, ਸੱਚ ਲਈ ਇਕੱਠੇ ਹੁੰਦੇ ਨੇ ਅਤੇ ਇਹ ਉਮੀਦ ਹੈ ਕਿ ਸੱਚ ਦੀ ਜ਼ਰੂਰ ਜਿੱਤ ਹੋਏਗੀ। ਜਿਵੇਂ ਕਿ Guru ਸਾਹਿਬ ਫਰਮਾਉਂਦੇ ਹਨ ਕਿ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਕਿ ਅੰਤ ਵਿੱਚ ਝੂਠ ਹਾਰਦਾ ਹੈ ਅਤੇ ਸੱਚ ਦੀ ਆਖੀਰ ਜਿੱਤ ਹੁੰਦੀ ਹੈ। ਸੱਚ ਸਦਾ ਰਹਿਣ ਵਾਲਾ ਹੈ ਅਤੇ ਇਸ ਦੀ ਜਿੱਤ ਹੋਣੀ ਹੀ ਹੋਣੀ ਹੈ। ਸੋ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।